ਉਹ ਬੱਚੀ ਮੇਰੀ ਦੇਖ, ਜਿਹੜੇ ਜਿਹੜੇ ਘਰ ਨਾਲ ਗਏ ਸੀ ਉਹਨਾਂ ਨੂੰ ਵੀ ਬਾਹਰ ਬੁਲਾਓ। ਮੇਰੀ ਕੁੜੀ ਨੂੰ ਕਿੰਨੇ ਦੇਖਿਆ, ਉਹ ਕਿੰਨੇ ਦੇਖਿਆ, ਕਿੰਨੇ। ਕੱਲ ਦੀ ਮੇਰੀ ਕੁੜੀ ਹਸਪੀਟਲ 'ਚ ਹੈਗੀ ਆ, ਸੀਰੀਅਸ ਹੈਗੀ, ਸੀਰੀਅਸ ਹੈਗੀ ਮੇਰੀ ਕੁੜੀ।
ਰੋ ਕੇ ਰੋ ਕੇ ਨਹੀਂ ਗੱਲ ਕਰ।
ਉਹਨੇ ਆਪਣੇ ਆਪ ਨੂੰ, ਬੁਲਾਓ ਇਹਨਾਂ ਨੂੰ, ਇਹਨਾਂ ਨੂੰ ਕਹੋ ਵੀਡੀਓ ਦਿਖਾਉਣ ਸਾਨੂੰ, ਦਿਖਾਵੇ ਮੇਰੀ ਕੁੜੀ ਦੀ ਕਿਹੜੀ ਵੀਡੀਓ ਹੈਗੀ, ਦਿਖਾਵੇ ਮੈਨੂੰ। ਆ ਕਹਿੰਦੀ ਗਾਂਧੀ ਚੱਲਦਾ, ਗਾਂਧੀ ਚੱਲਦਾ, ਮੈਂ ਗਾਂਧੀ ਚਲਾ ਰਹੀ ਹਾਂ। ਮੈਨੂੰ ਨੀਚੇ ਆ ਕੇ ਦੱਸੇ ਕਿਹੜਾ ਗਾਂਧੀ ਕਿੱਥੇ ਚਲਾ ਰਹੀ ਹੈ, ਜਿੱਥੇ ਸਾਡੀ ਸੁਣਵਾਈ ਨਹੀਂ ਹੋ ਰਹੀ। ਥਾਣੇ 'ਚ ਵੀ ਨਹੀਂ ਸਾਡੀ ਸੁਣਵਾਈ ਹੋ ਰਹੀ। ਸਾਰੇ ਨਾਲ ਉਹ ਵੀ ਮੋ- ਮੋਨੂ ਨੇ ਦੇਖਿਆ, ਇਹਨਾਂ ਨੇ ਦੇਖਿਆ, ਦੀਪ ਨੇ ਦੇਖਿਆ, ਸਭ ਨੇ ਦੇਖਿਆ ਮੇਰੀ ਕੁੜੀ ਇੱਥੋਂ ਤੋਂ ਇੱਥੇ ਹੋਈ ਹੈ। ਕੋਈ ਕਹਿ ਦੇਵੇ ਮੇਰੀ ਕੁੜੀ ਨੂੰ, ਇੱਕ ਬੰਦਾ ਗਲਤ ਕਹਿ ਦੇ ਸਿਵਾ ਚਾਰ ਪੰਜ ਘਰਾਂ ਤੋਂ। ਜੋ ਕਹਿਣਗੇ ਮੈਂ ਮੀਡੀਆ ਵਾਲੇ ਸਭ ਦੇ ਸਾਹਮਣੇ ਮੈਂ ਹਾਜ਼ਰ ਹਾਂ। ਜੋ ਕਹਿਣਗੇ ਮੈਂ ਮੰਨਣ ਨੂੰ ਤਿਆਰ, ਪਰ ਮੇਰੇ ਬੱਚੇ ਨੂੰ ਇਨਸਾਫ ਚਾਹੀਦਾ ਹੈ ਔਰ ਮੇਰੇ ਬੱਚੇ ਨੂੰ ਇਨਸਾਫ ਚਾਹੀਦਾ ਹੈ। ਜੋ ਅੱਜ ਉਹਨੇ ਇੰਨਾ ਵੱਡਾ ਕਦਮ ਚੁੱਕਿਆ, ਇਹਨੇ ਥਾਣੇ ਜਾ ਕੇ ਕਹਿੰਦੀ ਮੈਂ ਤਾਂ ਉੱਦਾਂ ਹੀ ਕਹਿਤਾ ਸੀ, ਮੈਂ ਤੇ ਉੱਦਾਂ ਹੀ ਕਹਿਤਾ ਸੀ ਵੀਡੀਓ ਹੈਗੀ ਆ, ਪਰ ਮੇਰੇ ਕੋਲ ਵੀਡੀਓ ਨਹੀਂ ਹੈਗੀ, ਪਰ ਇਹਨੇ ਮੇਰੇ
ਧੰਦਾ ਕਰਨ ਦੀ ਆ। ਦੇਖੋ ਜੀ, ਪ- ਦੋ ਹਜ਼ਾਰ ਅਠਾਰਾਂ ਚ ਉਹਦਾ ਕਿੰਨਾ ਪਹਿਲਾਂ ਪਰਚਾ ਹੋਇਆ ਹੈ।
ਤੇ ਕਿੰਨੇ ਕੁ ਕੁੜੀਆਂ ਮੁੰਡੇ ਉੱਥੇ ਆਉਂਦੇ ਜੀ ਰੋਜ਼?
ਉਹਦੇ ਰੋਜ਼ ਹੀ ਕੋਈ ਨਾ, ਮੈਂ ਕਿਹਾ ਅੱਠ ਦਸ ਬੰਦੇ ਆਉਂਦੇ ਹੀ ਹੈ।
ਇਹ ਤਾਂ ਵੀਰ ਜੀ ਆਪਾਂ ਬਾਹਰ ਬੈਠ ਕੇ ਬਾਹਰ ਬੈਠ ਕੇ ਗਿਣਤੀ ਥੋੜ੍ਹਾ ਨਾ ਕਰਦੇ ਆ ਕਿੰਨੇ
ਕੁੜੀਆਂ ਵੀ ਆਉਂਦੀਆਂ, ਕੁੜੀਆਂ ਆਉਂਦੀਆਂ
ਹੂੰ ਹੂੰ
ਵੀਡੀਓ, ਕਿੰਨੇ ਆਉਂਦੇ ਆ,
ਨੇ, ਜਾਂਦੀਆਂ, ਉਹ ਗੱਡੀ ਬਹਿ
ਤੇ
ਕੁੜੀਆਂ
ਕੇ ਜਾਂਦੀਆਂ ਨੇ।
ਕਿੰਨੀਆਂ ਕੁ ਫਿਰ ਪਰੇਸ਼ਾਨੀ ਹੈ ਮੁਹੱਲੇ 'ਚ, ਮਤਲਬ ਰਹਿਣਾ ਔਖਾ ਹੋਇਆ ਪਿਆ?
ਆਉਂਦੀਆਂ ਤੇ ਕਿੰਨੇ। ਸਭ ਨੂੰ ਪਰੇਸ਼ਾਨੀ ਹੈ, ਪਰ ਖੁੱਲ ਕੇ ਕੋਈ ਨਹੀਂ ਆਉਣਾ ਚਾਹੁੰਦਾ।
ਖੋਲ ਕੇ ਕੋਈ ਨਹੀਂ ਬੋਲ ਰਿਹਾ
ਹੂੰ
ਖੁੱਲ ਕੇ ਤੇ ਮੈਂ ਆ ਰਹੀ ਹਾਂ, ਮੇਰੀ ਬੇਟੀ ਨੂੰ ਤਕਲੀਫ ਹੋਈ ਆ। ਮੇਰੀ ਬੇਟੀ ਨੇ ਕਿ ਇਹਨਾਂ ਦੀ ਕੁੜੀ ਦੀ ਵੀਡੀਓ ਮੇਰੇ ਕੋਲ ਹੈਗੀ ਹੈ, ਠੀਕ ਹੈ।
ਕਿਸੇ ਨੇ।
ਹੂੰ
ਤਰਪਾਲ ਭਾਜੀ ਨੇ ਸਾਡੇ ਵੱਲੋਂ ਗੱਲ ਕੀਤੀ ਕਿ ਤੂੰ ਚੁੱਪ ਕਰ ਜਾ ਬਾਲਾ, ਮੈਂ ਪਤਾ ਗਿਆ ਬਾਰਾਂ ਸਾਲ ਹੋ ਗਏ ਉਹਨਾਂ ਨੂੰ ਰਹਿੰਦੇ ਨੂੰ, ਪਤਾ ਕਿੱਦਾਂ ਦਾ ਪਰਿਵਾਰ ਹੈਗਾ। ਤੇ ਇਹਨੇ ਅੱਗੋਂ ਕਹਿ ਦਿੱਤਾ ਕਿ ਇਹਨਾਂ ਦੀ ਕੁੜੀ ਦੀ ਵੀਡੀਓ ਹੈਗੀ। ਉਹਨਾਂ ਨੇ ਸਾਨੂੰ ਦੱਸਿਆ, ਉਹਦਾ ਗਵਾਹ ਆ ਮੁੰਡਾ ਹੈਗਾ ਨਾਲ ਬੈਠਾ।
ਪਰ
ਕਲੋਨੀ 'ਚ ਰਹਿਣ ਵਾਲੀ ਹੈ ਤੇ ਅਠਾਈ ਸੌ ਬਵੰਜਾ ਮੇਰਾ ਫਲੈਟ ਨੰਬਰ ਹੈ।
ਹਾਂਜੀ।
ਤੇ ਅਸੀਂ ਦਸ ਨੌ ਦਸ ਤਰੀਕ ਨੂੰ ਅਸੀਂ ਥਾਣੇ ਕੰਪਲੇਨ ਕਰਾਈ ਸੀਗੀ ਕਿ ਇੱਦਾਂ ਇੱਦਾਂ ਸਾਨੂੰ ਬਾਲਾ ਨੇ ਗਾਲਾਂ ਦਿੱਤੀਆਂ।
ਹੂੰ
ਸਵੇਰੇ ਦਸ ਵਜੇ ਪੀ ਕੇ ਆ ਕੇ ਸਾਨੂੰ ਬਹੁਤ ਗ- ਮਾੜਾ ਚੰਗਾ ਬੋਲੀ ਹੈ, ਬਹੁਤ ਗਾਲ, ਸਾਡੇ ਕੋਲ ਰਿਕਾਰਡਿੰਗ ਹੈਗੀ ਸਾਰੀ, ਠੀਕ ਹੈ।
ਉਹਦੀ ਰਿਕਾਰਡਿੰਗ ਹੈਗੀ ਸਾਡੇ ਕੋਲ, ਰਿਕਾਰਡਿੰਗ ਹੈਗੀ।
ਕੌਣ ਹੈ ਜੀ ਪਿੰਕੀ?
ਬਾਲਾ।
ਬਾਲਾ।
ਅੱਛਾ ਜੀ।
ਬਾਲਾ ਸ਼ਰਾਬ ਪੀ ਕੇ ਸਾਨੂੰ ਗਾਲ ਮੰਦਾ ਉਹਨੇ ਬਹੁਤ ਕੱਢਿਆ ਸਾਨੂੰ,
ਹੂੰ
ਅੱਜ ਦਾ ਜੀ ਜਿਹੜਾ ਅੱਜ ਦਾ ਕਾਰਨ ਆ ਪ੍ਰੈਸ ਕਾਨਫਰੰਸ ਦਾ, ਉਹ ਕੀ ਕਾਰਨ ਹੈਗਾ?
ਅਸੀਂ ਕੁਛ ਨਹੀਂ ਜਵਾਬ ਦਿੱਤਾ। ਕਿਉਂਕਿ ਮੇਰੀ ਬੇਟੀ ਨੂੰ ਉਹ ਲੋਕ ਗਲਤ ਕਰ ਰਹੇ ਨੇ ਬਾਰ-ਬਾਰ। ਹ- ਹਰ ਇੱਕ ਬੰਦੇ ਨੂੰ ਕਹਿੰਦੇ ਪਏ ਸਾਡੀ ਵੀਡੀਓ, ਇਹਨਾਂ ਦੀ ਬੇਟੀ ਦੀ ਵੀਡੀਓ ਹੈਗੀ ਹੈ, ਇਹਨਾਂ ਦੀ ਬੇਟੀ ਦੀ ਵੀਡੀਓ ਹੈਗੀ ਹੈ। ਉਹਦੇ ਡਿਪਰੈਸ਼ਨ ਦੇ ਕਰਕੇ ਜਾ ਕੇ ਮੇਰੀ ਬੇਟੀ ਨੇ ਕੱਲ੍ਹ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ।
ਨਹੀਂ, ਕੀ ਵੀਡੀਓ ਕੀ ਗਲਤ ਕੋਈ ਬਣਾਈਆਂ
ਸਾਨੂੰ ਨਹੀਂ ਪਤਾ।
ਕੋਈ ਵੀਡੀਓ ਵੀ ਨਹੀਂ ਹੈਗੀ। ਕੱਲ ਥਾਣੇ ਜਾ ਕੇ ਐਸਐਚਓ ਸਾਹਿਬ ਨੇ ਉਹਨਾਂ ਨੇ ਕਿਹਾ ਕਿ ਹਾਂ ਵੀ ਮੈਂ ਵੈਸੇ ਹੀ ਕਿਹਾ, ਵੀਡੀਓ ਹੈ ਨਹੀਂ,
ਫਿਰ ਕੱਲ੍ਹ ਥਾਣੇ 'ਚ ਜਾ ਕੇ ਐਸਐਸਐਸ ਕੋਈ ਵੀਡੀਓ ਨਹੀਂ ਹੈਗੀ, ਉੱਦਾਂ ਹੀ ਕਹਿ ਦਿੱਤਾ,
ਹੂੰ
ਉੱਦਾਂ ਹੀ ਕਿਹਾ ਵਾ ਇਹ
ਉੱਦਾਂ ਹੀ ਕਹਿ ਦਿੱਤਾ। ਮੈਂ ਇਹਨਾਂ ਨੂੰ ਡਰਾਨ ਕਰਕੇ ਕਹਿ ਦਿੱਤਾ,
ਇੱਕ
ਡਰਾਨ ਕਰਕੇ ਉਹਦੇ ਚੱਕਰ ਹੀ
ਉਹਨਾਂ ਨੇ ਤਾਂ ਡਰਾਨ ਕਰਕੇ ਕਹਿ ਉਹਨਾਂ ਨੂੰ ਤਾਂ ਡਰਾਨ ਕਰਕੇ ਕਹਿ ਦਿੱਤਾ, ਪਰ ਮੇਰੀ ਬੇਟੀ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ।
ਇੱਕ ਜਣਾ ਹੀ ਬੋਲੋ ਜੀ। ਕੀ ਕੋਸ਼ਿਸ਼ ਦੇ ਵਿੱਚ ਕੀ ਕੀਤਾ ਗਿਆ ਬੇਟੀ ਵੱਲੋਂ ਤੁਹਾਡੀ ਵੱਲੋਂ?
ਸੁਸਾਈਡ, ਹੋਰ ਕੀ ਕਰ
ਸੁਸਾਈਡ।
ਗੋਲੀਆਂ
ਕਿਸ ਤਰ੍ਹਾਂ?
ਤੇ ਮੈਡਮ, ਲੱਗਦਾ ਵੀ ਬੱਚਿਆਂ ਨੂੰ ਬੱਚਿਆਂ ਨੂੰ ਅਗਵਾ ਅਗਵਾ ਕੀਤਾ ਜਾਂਦਾ, ਪਿਆਰ ਨਾਲ ਪੋਸਿਆ ਜਾਂਦਾ, ਉਸ ਤੋਂ ਬਾਅਦ ਵੀਡੀਓ ਬਣਾਉਂਦੀ ਹੈ ਉਹ।
ਮੰਗ ਕੀ ਹੈ ਜੀ?
ਪਤਾ ਨਹੀਂ, ਇਸ ਗੱਲ ਦਾ ਉਹਨਾਂ ਨੂੰ ਪਤਾ ਹੋਏਗਾ ਕਿਸ ਚੀਜ਼ ਦੀ ਵੀਡੀਓ ਬਣਾਉਂਦੇ ਹੋਣਦੇ ਤੇ ਫਿਰ ਕਿਉਂ ਨਹੀਂ ਦਿਖਾਉਂਦੇ ਪਏ?
ਜੇ ਵੀਡੀਓ ਹੋਣੀ ਹੈ ਨਾ ਕੋਈ, ਅਸੀਂ ਤਾਂ ਕਹਿ ਰਹੇ ਹਾਂ ਤੁਸੀਂ ਵੀਡੀਓ ਹੈਗੀ ਹੈ, ਅਸੀਂ ਪਰਦਾ ਲਾਉਂਦੇ, ਤੁਸੀਂ ਸਾਰੀ ਕਲੋਨੀ ਦਿਖਾਓ ਜਿਹੜੀ ਵੀਡੀਓ ਹੈਗੀ ਹੈ।
ਅਸੀਂ ਤੇ ਕਹਿ ਰਹੇ ਹਾਂ ਦਿਖਾਓ।
ਤੇ ਤੁਹਾਨੂੰ ਪਤਾ ਸਾਡੀ ਬੱਚੀ ਠੀਕ ਹੈਗੀ ਸਾਨੂੰ
ਲੱਗਦਾ ਹੈ ਇਹੋ ਜਿਹੇ ਹੋਰ ਬੱਚੇ ਉਹਨਾਂ ਦੇ ਝਾਂਸੇ ਦੇ ਵਿੱਚ ਆ ਕੇ ਫਸੇ ਹੋਣਗੇ।
ਬਹੁਤ ਬਹੁਤ ਆਉਂਦੇ ਆ,
ਹੈ ਕੌਣ ਆ ਜੀ ਬਾਲਾ?
ਬਹੁਤ ਹੀ।
ਬਹੁਤ ਆਉਂਦੇ ਆ।
ਅੱਗੇ ਵੀ ਜੀ ਨੀ- ਥੱਲੇ ਨਾਲ ਇੱਕ ਹੋਰ ਹੈਗੀ, ਉਹਦੇ ਨਾਲ ਜੁੜੀ ਹੋਈ ਹੈ, ਨਿਸ਼ਾ ਹੈਗੀ ਜੀ। ਉਹਨੇ ਪਹਿਲਾਂ ਮੁੰਡੇ, ਮੇਰੇ ਮੁੰਡੇ ਦੇ ਆਪ ਕਿੰਨਾ ਪਰਚਾ ਪਵਾਇਆ, ਮੋਢਾ ਮਾਰ ਕੇ, ਆਪ ਮੋਢਾ ਮਾਰਿਆ ਤੇ ਬੱਚਾ ਪੂਰੀ ਕਲੋਨੀ ਨੂੰ ਪਤਾ।
ਹੂੰ
ਮੇਰਾ ਕਵਲਜੀਤ ਸਿੰਘ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਇਹਦਾ ਕੀ ਕਾਰਨ ਹੈ ਜੀ?
ਅਸੀਂ ਆਪਣੀ ਬੇਟੀ ਦੀ ਮੰਗ ਪੂਰੀ ਕਰਨੀ ਕਿ ਹਾਂ ਵੀ ਉਹਨੂੰ ਹੱਕ ਮਿਲਣਾ ਚਾਹੀਦਾ, ਕਿ ਜੇ ਜਿਸ ਜਿਸ ਹਿਸਾਬ ਨਾਲ ਉਹਨਾਂ ਨੇ ਬਦ- ਬਦਤਮੀਜ਼ੀ ਕੀਤੀ ਹੈ, ਗਲੀ ਮੁਹੱਲੇ 'ਚ ਖੜ੍ਹ ਕੇ ਗਾਲਾਂ ਕੱਢੀਆਂ ਨੇ
ਉਹਨੂੰ ਇਨਸਾਫ ਮਿਲੇ।
ਹੂੰ
ਅਤੇ ਜਿਹੜੀ ਵੀਡੀਓ ਵਾਇਰਲ ਕਰਨ ਦੀ ਕੋਸ਼ਿਸ਼ ਕਰਦੇ ਹੋਏ ਕਿ ਹਾਂ ਵੀਡੀਓ ਹੈਗੀ, ਵੀਡੀਓ ਜਾਂ ਤਾਂ ਸਾਨੂੰ ਸ਼ੋਅ ਕਰਨ ਕਿਹੜੀ ਹੈ। ਪੁਲਿਸ ਆਪਣੇ ਐਸ ਐਚ ਓ ਸਾਹਿਬ ਨੇ ਮੰਗੀ ਕਿ ਤੁਹਾਡੇ ਕੋਲ ਵੀਡੀਓ ਦਿਖਾਓ, ਉਹ ਸਾਹਿਬ ਮੁਕਰ ਕੇ ਕਹਿੰਦੀ ਨਹੀਂ, ਮੈਂ ਤਾਂ ਵੈਸੇ ਡਰਾਵਾ ਪਾਇਆ ਸੀਗਾ।
ਡਰਾਵਾ ਪਾਇਆ ਸੀ ਉਹਨਾਂ ਨੇ।
ਉਹ ਡਰਾਵੇ ਡਰਾਵੇ 'ਚ ਮੇਰੀ ਕੁੜੀ ਨੇ ਇਹ ਕਦਮ ਚੱਕ ਲਿਆ। ਠੀਕ ਹੈ, ਦਸ ਦਿਨ ਹੋ ਗਏ ਮੇਰੀ ਕੁੜੀ ਨੇ ਨਾ ਘਰੋਂ ਬਾਹਰ ਗਈ, ਕੋਚਿੰਗ ਕਰਦੇ ਕ੍ਰਿਸਟਲ ਵਾਲੇ 'ਤੇ ਲੱਗੀ ਹੋਈ ਹੈ, ਬੇਕਰੀ ਦਾ ਕੋ ਬੇਕਰੀ ਦਾ ਕੋਰਸ ਕਰਦੀ ਪਈ ਹੈ।
ਅੱਛਾ,
ਉਹ ਦਸ ਦਿਨ ਹੋ ਗਏ ਉੱਥੇ ਗਈ ਨਹੀਂ ਗੀ।
ਉਹ ਇੰਨਾ ਡਿਪਰੈਸ਼ਨ ਚ ਆ ਰਹੀ,
ਕਿੰਨੀ ਕਿੰਨੀ
ਆਈ
ਕਲਾਸ 'ਚ ਹੀ ਨਹੀਂ ਜਾ ਰਹੀ ਆਪਣੇ।
ਕਿੰਨੀ ਏਜ ਹੈਗੀ ਹੈ ਲੜਕੀ ਦੀ?
ਉਹ ਵੀਹ ਸਾਲ ਦੀ ਹੈ, ਉਹ ਵੀਹ ਸਾਲ ਦੀ ਹੈ।
ਵੀਹ ਇੱਕੀ ਸਾਲ ਦੀ ਹੈ ਜੀ।
ਠੀਕ ਹੈ, ਤੇ ਅੱਜ ਤੁਹਾਡੇ ਨਾਲ ਮੁਹੱਲਾ ਵਾਸੀ ਵੀ ਇਕੱਠੇ ਹੋਏ ਨੇ ਜੀ,
ਮੁਹੱਲਾ ਸਾਰੇ ਮੁਹੱਲੇ ਹੀ ਹੈ ਜੀ ਨਾਲ ਇਕੱਠੇ ਹੋਏ ਜੀ।
ਹਾਂਜੀ, ਪੂਰਾ ਮੁਹੱਲਾ ਆਪਣਾ ਇਕੱ ਉਹ ਸਾਰਾ ਮੁਹੱਲਾ ਇਕੱਠਾ ਹੋਇਆ ਆਪਣੇ ਨਾਲ।
ਕੀ ਮੰਗ ਕਰ ਰਹੇ ਹੋ?
ਬਸ ਮੇਰੇ ਬੱਚੀ ਨੂੰ ਇਨਸਾਫ ਮਿਲੇ। ਜਿਹੜੀ ਕਿਹੜੀ ਵੀਡੀਓ ਦੀ ਗੱਲ ਹੈ, ਇਹਨੇ ਗੱਲ ਕਹੀ, ਨਾਲੇ ਐਚ ਐਸ ਓ ਸਾਹਿਬ ਨੇ ਮੇਰੇ ਬੰਦੇ ਤੇ ਕਿੱਦਾਂ ਕਹੀ ਕਿ ਤੂੰ ਬੈਠ ਜਾ, ਤੇਰੇ ਪਰਚਾ ਕੱਟਾਂਗੇ?
ਜਿਹੜੀ ਉਹਨੇ ਵੀਡੀਓ ਦੀ ਵੀਡੀਓ ਦੀ ਗੱਲ ਕੀਤੀ ਹੈ,
ਕਿਉਂ ਕਹੀ ਇਹ ਗੱਲ?
ਪੁਲਿਸ ਦੀ ਕਾਰਵਾਈ ਤੁਹਾਡੇ ਤੋਂ ਨਹੀਂ ਸੰਤੁਸ਼ਟ ਤੁਸੀਂ?
ਕਾਰਵਾਈ ਹੋਈ ਨਹੀਂ ਜੀ ਅਜੇ ਤੱਕ ਕੋਈ ਵੀ।
ਨਹੀਂ ਹੋਈ ਨਹੀਂ। ਦਸ ਤਰੀਕ ਤੋਂ ਲੈ ਕੇ ਅਸੀਂ ਬਾਈ ਤਰੀਕ ਹੋ ਗਈ ਹੈ, ਕੋਈ ਕਾਰਵਾਈ ਨਹੀਂ ਹੋਈ ਹਾਲੇ ਤੱਕ।
ਦਸ ਤਰੀਕ ਤੋਂ ਲੈ ਕੇ ਅੱਜ ਬਾਈ ਤਰੀਕ ਹੋ ਗਈ, ਬਾਰਾਂ ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਹੋ ਰਹੀ।
ਅਗਰ ਅੱਗੇ ਵੀ ਕਾਰਵਾਈ ਨਾ ਹੋਈ ਤਾਂ ਅਗਲਾ ਕੀ ਕਦਮ ਹੋਏਗਾ ਤੁਹਾਡਾ?
ਅੱਗੇ ਨਹੀਂ ਹੋਈ ਕਾਰਵਾਈ, ਆਪਾਂ ਇੱਦਾਂ ਹੀ ਧਰਨੇ ਲਾਵਾਂਗੇ, ਫਿਰ ਕੀ ਕਰਾਂਗੇ ਜਦ ਤੱਕ ਸਾਡੇ ਕੁੜੀ ਨੂੰ ਇਨਸਾਫ ਨਹੀਂ ਮਿਲਦਾ।
ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਂਦਾ ਤੁਸੀਂ ਮਾਮਲਾ ਜੀ?
ਉਹ 'ਚ ਧਾਰਿਆ ਹਜੇ ਨਹੀਂ ਕੀਤਾ, ਪਰ ਹੁਣ ਕਰਾਂਗੇ ਜੀ, ਹਜੇ ਤੱਕ ਕੋਈ ਗੱਲ ਨਹੀਂ ਹੋਈ।
ਠੀਕ ਹੈ,
ਅਸੀਂ ਸੀ ਆਰ ਪੀ ਕਲੋਨੀ 'ਚ ਰਹਿੰਦੇ ਹਾਂ। ਸਤਨਾਮ ਕੌਰ ਮੇਰਾ ਨਾਮ ਹੈ ਔਰ ਸਤਨਾਮ ਕੌਰ।
ਇੱਧਰ ਦੇਖ ਕੇ ਜੀ, ਇੱਧਰ ਦੇਖ ਕੇ ਜੀ।
ਤੇ ਕੀ ਗੱਲਬਾਤ ਹੋਈ ਜੀ ਅੱਜ ਇਕੱਠੇ ਹੋਏ ਸਾਰੇ?
ਕੋਈ ਗੱਲਬਾਤ ਨਹੀਂ ਹੋਈ ਭਾਜੀ। ਕੱਲ੍ਹ ਦਸ ਤਰੀਕ ਨੂੰ ਇਹਨਾਂ ਨੇ ਸਾਨੂੰ ਗਲੀ 'ਚ ਆ ਕੇ ਗਾਲਾਂ ਮੰਦਾ ਕੀਤਾ ਸਾਡੇ ਨਾਲ, ਪੀ ਖਾ ਕੇ, ਸ਼ਰਾਬ ਪੀ ਕੇ ਆਈ ਹੈ ਬਾਲਾ, ਤੇ ਸਾਨੂੰ ਗਾਲ ਮੰਦਾ ਇਹਨਾਂ ਨੇ ਕੱਢਿਆ, ਜਿਹਦੀ ਅਸੀਂ ਥਾਣੇ ਕੰਪਲੇਨ ਦਿੱਤੀ ਹੈ।
ਇੱਕ ਮਿੰਟ।
ਅਤੇ ਆਪਣੇ ਐਸ ਐਚ ਓ ਸਾਹਿਬ ਕਹਿੰਦੇ ਕਿ ਮਤਲਬ ਇਹਨਾਂ ਨੇ ਉਹਨਾਂ ਨੇ ਫੋਨ ਇਹਨਾਂ ਨੂੰ ਕੀਤਾ ਅਤੇ ਕਹਿੰਦੇ ਇਹਨਾਂ ਦੀ ਕੁੜੀ ਦਾ ਵਿਆਹ ਅਠਾਰਾਂ ਤਰੀਕ ਦੇ ਬਾਅਦ ਆਪਾਂ ਗੱਲ ਕਰਾਂਗੇ, ਠੀਕ ਹੈ। ਉਹਨਾਂ ਨੇ ਵਿੱਚ ਕੋਈ ਫੋਨ ਨਹੀਂ ਕੀਤਾ, ਕੋਈ ਗੱਲਬਾਤ ਨਹੀਂ ਕੀਤੀ।
ਇੱਧਰ ਦੇਖ ਕੇ ਜੀ।
ਫਿਰ ਇਹਨਾਂ ਨੇ ਐਮ ਐਲ ਏ ਸਾਹਿਬ ਕੋਲ ਫੋਨ ਕਰਾਇਆ। ਐਮ ਐਲ ਏ ਸਾਹਿਬ ਨੇ ਵੀ ਸਾਨੂੰ ਆਹੀ ਕਿਹਾ ਕਿ ਅਠਾਰਾਂ ਤੇ ਕੁੜੀ ਦਾ ਵਿਆਹ ਹੈ, ਕੁੜੀ ਦੇ ਵਿਆਹ ਦੇ ਬਾਅਦ ਅਸੀਂ ਗੱਲਬਾਤ ਕਰਾਂਗੇ। ਉਹਦੇ ਵਿੱਚ ਇਹਨਾਂ ਨੇ ਦੋ ਤਿੰਨ ਬੰਦਿਆਂ ਨੂੰ ਕਿਹਾ ਕਿ ਇਹਨਾਂ ਦੀ ਕੁੜੀ ਦੀ ਵੀਡੀਓ ਹੈਗੀ, ਅਸੀਂ ਵਾਇਰਲ ਕਰ ਦਾਂਗੇ, ਸਾਨੂੰ ਡਰਾਉਣ ਕਰਕੇ ਕਿ ਸਾਡੀ ਮਤਲਬ ਵਿਆਹ ਦੇ ਵਿੱਚ ਵਿਘਨ ਨਾ ਦੇਣ, ਠੀਕ ਹੈ। ਉਹਦੇ ਵਿੱਚ ਮੇਰੇ ਬੇਟੇ ਨੂੰ ਫੋਨ ਆਇਆ, ਉਹਦੇ ਵਿੱਚ ਵੀ ਉਹਨਾਂ ਨੇ ਆਹੀ ਗੱਲ ਕਹੀ ਕਿ ਗਾਲ ਮੰਦਾ ਕੱਢਿਆ ਮੇਰੇ ਬੇਟੇ ਨੂੰ। ਉਹਦੀ ਵੀ ਰਿਕਾਰਡਿੰਗ ਮੇਰੇ ਕੋਲ ਹੈਗੀ, ਮੇਰੀ ਗੁੜੀਆ ਨੂੰ ਗਾਲ ਮੰਦਾ ਕੱਢਿਆ, ਤੇਰੀ ਭੈਣ ਦੀ ਵੀਡੀਓ ਹੈਗੀ ਆ।
ਕੌਣ ਹੈ ਜੀ ਇਹ ਬਾਲਾ ਜਿਸ ਦੀ ਗੱਲ?
ਬਾਲਾ ਬਿਲਕੁਲ ਸਾਡੇ ਗੁਆਂਢ 'ਚ ਰਹਿੰਦੀ ਹੈ ਅਤੇ ਉਹ ਕੁੜੀਆਂ ਸਪਲਾਈ ਕਰਦੀ ਆ।
ਹੂੰ ਅੱਛਾ,
ਹਾਂਜੀ,
ਦੇਹ ਵਪਾਰ ਦਾ ਕੰਮ
ਤੇ
ਦੇਹ ਵਪਾਰ ਦਾ ਕੰਮ ਕਰਦੀ ਹੈ।
ਹੈਗਾ ਜੀ ਉਹਦਾ, ਤਾਂ ਪਹਿਲਾਂ ਵੀ ਉਹਦਾ ਪਰਚਾ ਪਿਆ ਹੋਇਆ ਜੀ।
ਤੁਹਾ- ਤੁਹਾਡੇ ਵੱਲੋਂ ਜਾਂ ਮੁਹੱਲੇ ਵੱਲੋਂ ਕਦੇ ਕੰਪਲੇਂਟ ਨਹੀਂ ਕੀਤੀ ਗਈ ਪੁਲਿਸ ਨੂੰ?
ਕੰਪਲੇਨ ਕੋਈ ਨਹੀਂ, ਖੁੱਲ੍ਹ ਕੇ ਕੋਈ ਨਹੀਂ ਆਉਣਾ ਚਾਹੁੰਦਾ, ਡਰਦੇ ਸਭ ਆ, ਕਿਉਂਕਿ ਪੀ ਕੇ ਗੰਦ ਬੋਲਦੀ ਹੈ, ਸੋਫੀ 'ਚ ਕੁਛ ਨਹੀਂ ਬੋਲਦੀ।
ਗਲੀ 'ਚ ਜੀ ਨੱਚ ਦਾਰੂ ਪੀ ਕੇ ਨੱਚਦੀ ਹੈ।
ਅਠਾਰਾਂ ਵਿੱਚ ਆ ਦੇਖੋ, ਅਠਾਰਾਂ ਵਿੱਚ ਪਰਚਾ ਹੋਇਆ ਸੀ, ਜਿਹਦੇ ਵਿੱਚ ਉਹਦੇ ਕੋਲ ਤਿੰਨ ਚਾਰ ਕੁੜੀਆਂ ਅਤੇ ਤਿੰਨ ਚਾਰ ਮੁੰਡੇ ਪਕੜੇ ਗਏ ਸੀ। ਪਰ ਫਿਰ ਵੀ ਅਸੀਂ ਕਿਹਾ ਚਲ ਸਿੰਗਲ ਮਦਰ ਆਪਣੇ ਬੱਚੇ ਪਾਲ ਰਹੀ, ਸਾਨੂੰ ਅਸੀਂ ਚੁੱਪ ਰਹੇ। ਪਰ ਜਦੋਂ ਹੁਣ ਮੇਰੇ ਬੱਚੇ 'ਤੇ ਆ ਗਈ, ਕੱਲ੍ਹ ਮੇਰੇ ਬੱਚੇ ਨੇ ਸੁਸਾਈਡ ਕੀਤਾ।
ਹੂੰ
ਕੱਲ੍ਹ ਮੇਰਾ ਬੱਚਾ ਸਬਜ਼ੀ ਲੈਣ ਗਿਆ, ਉੱਥੇ ਦੋ ਮੁੰਡੇ ਨੇ ਕਿਹਾ ਕਿ ਕਿਸੇ ਹੋਰ ਕੋਲ ਵੀਡੀਓ ਤਾਂ ਸਾਨੂੰ ਵੀ ਦੇ ਦੇ, ਜਿਹਦੇ ਕਰਕੇ ਘਰ ਆ ਕੇ ਉਹਨੇ ਆਪਣੇ ਆਪ ਨੂੰ
ਅੱਛ-
ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਇਸ ਟਾਈਮ ਲੜਕੀ ਦੀ ਹਾਲਤ ਕਿਸ ਤਰ੍ਹਾਂ ਹੈ?
ਡਾਕਟਰ ਕਹਿੰਦੇ ਅਠਾਰਾਂ ਘੰਟੇ, ਮਤਲਬ ਅਠਤਾਲੀ ਘੰਟੇ ਤੱਕ ਅਸੀਂ ਕੁਛ ਨਹੀਂ ਕਹਿ ਸਕਦੇ। ਲੀਵਰ 'ਚ ਡਿਫੈਕਟ ਆਇਆ, ਦਿਮਾਗ 'ਚ ਆਇਆ। ਕੱਲ੍ਹ ਅਸੀਂ ਥਾਣੇ ਗਏ ਹਾਂ ਤੇ ਐਸ ਐਸ ਓ ਸਾਹਿਬ ਸਾਡੇ ਮੇਰੇ ਬੰਦੇ ਤੇ ਪਰਚਾ ਕਟਾਉਣ ਦੀ ਕੋਸ਼ਿਸ਼ ਕਰ, ਕਹਿੰਦੇ ਬਹਿ ਜਾ ਇੱਥੇ, ਮੈਂ ਤੇ ਪਰਚਾ ਕੱਟਦਾ ਤੇਰਾ।
ਮੈਂ ਉਹਦੀ ਗੱਲ ਉਹਦੀ ਗੱਲ ਸੁਣੀ ਜੀ।
ਅੱਛਾ, ਤੁਸੀਂ ਪੀੜਤ ਅ, ਹੈਗੇ ਹੋ ਔਰ ਤੁਹਾਡੇ ਉੱਪਰ ਹੀ ਜਿਹੜਾ ਐਸਐਚਓ ਵੱਲੋਂ
ਹਾਂਜੀ। ਸਾਡੇ ਹਾਂ, ਐਸ ਐਸ ਸਾਹਿਬ ਨੇ ਸਾਨੂੰ ਹੀ ਕਿਹਾ ਕਿ ਬਹਿ ਜਾ ਇੱਥੇ, ਤੇਰੇ ਖਿਲਾਫ ਅਸੀਂ ਪਰਚਾ ਕੱਟਦੇ ਹਾਂ।
ਹੂੰ।
ਉਹ ਜਨਾਨੀਆਂ ਇੰਨੀਆਂ ਹਾਵੀ ਹੋ ਗਈਆਂ ਕਿ ਮਤਲਬ ਐਸ ਐਸ ਸਾਹਿਬ ਨੇ ਵੀ ਸਾਡੀ ਗੱਲ ਨਹੀਂ ਸੁਣੀ ਤਾਂ ਸ- ਮੇਰੇ ਬੰਦੇ ਦੇ ਖਿਲਾਫ ਪਰਚਾ ਕੱਟਣ ਤੇ ਤਿਆਰ ਹੋ। ਫਿਰ ਸਾਡੇ ਮੁਹੱਲੇ ਵਾਲੇ ਆ, ਪ੍ਰਧਾਨ ਸਾਡੇ ਬੋਲੇ ਨੇ ਕਿ ਤੁਸੀਂ ਪ- ਕ- ਬੈਠਾਓ ਇਹਨਾਂ ਨੂੰ, ਕੱਟੋ ਪਰਚਾ। ਕਿੱਦਾਂ ਕੱਟਦੇ?
ਕੀ ਲੱਗਦਾ ਕਿ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਇਹ ਜਿਹੜਾ ਕੰਮ ਚੱਲ ਰਿਹਾ?
ਅਸੀਂ ਕੁਛ ਸਭ ਹੋ ਸਕਦਾ, ਅਸੀਂ ਕੁਛ ਨਹੀਂ ਇਸ ਬਾਰੇ ਹੋ ਸਕਦਾ। ਜਦੋਂ ਐਸ ਐਸ ਸਾਹਿਬ ਨੇ ਕਹਿ ਦਿੱਤਾ ਸਾਨੂੰ, ਠੀਕ ਹੈ, ਤੇ ਐਮ ਐਲ ਏ ਸਾਹਿਬ ਸਾਨੂੰ ਕਹਿੰਦੇ ਨੇ ਕਿ ਵਿਆਹ ਦੇ ਬਾਅਦ ਅਸੀਂ ਗੱਲ ਕਰਾਂਗੇ।
ਹੂੰ ਹੁਣ ਹੂੰ
ਅਸੀਂ ਕੁੜੀ ਦਾ ਗੱਲ ਹੈ, ਕੁੜੀ ਦੇ ਵਿਆਹ 'ਚ ਅਸੀਂ ਵਿਘਨ ਨਹੀਂ ਪਾਉਣਾ।
ਹੂੰ
ਬਾਲਾ ਦੀ ਕੁੜੀ ਦਾ ਅਠਾਰਾਂ ਤਰੀਕ ਨੂੰ ਵਿਆਹ ਸੀ, ਅਸੀਂ ਉਹਦੇ ਤੋਂ ਪਹਿਲਾਂ ਦਸ ਤਰੀਕ ਨੂੰ ਅਸੀਂ ਕੰਪਲੇਨ ਕਰਾਈ, ਅਠਾਰਾਂ ਤਰੀਕ ਤੱਕ ਅਸੀਂ ਕੋਈ ਗੱਲ।
ਹੂੰ
ਉਹਦੇ ਵਿੱਚ ਮੇਰੇ ਬੱਚੇ ਨੂੰ ਫੋਨ ਆ ਰਹੇ ਨੇ, ਬੇਟੇ ਨੂੰ ਆ ਰਹੇ ਨੇ ਫੋਨ, ਮਾਰ ਦਾਂਗੇ ਜਾਂ ਕੁੜੀ ਦੀ ਭੈਣ ਦੀ ਤੇਰੀ ਵੀਡੀਓ ਵਾਇਰਲ ਕਰ ਦਾਂਗੇ। ਸਾਰੇ ਰਿਕਾਰਡਾਂ ਹੈਗੇ ਸਾਡੇ ਕੋਲ।
ਗਾਲਾਂ ਕੱਢੀਆਂ ਨੇ।
ਅੱਜ ਫਿਰ ਸਾਨੂੰ ਮੈਨੂੰ ਫੋਨ ਆ ਰਹੇ ਨੇ ਬਾਰ-ਬਾਰ, ਪਰ ਮੈਂ ਫੋਨ ਕਿਸੇ ਦਾ ਨਹੀਂ ਚੱਕਿਆ ਹਾਲੇ ਤੱਕ।
ਹੂੰ ਕੀ ਥ੍ਰੈਟ ਕਾਲਸ ਆ ਰਹੀਆਂ ਤੁਹਾਨੂੰ?
ਨਹੀਂ, ਇਹਨਾਂ ਦੇ ਹੀ ਘਰੋਂ ਆ ਰਹੇ ਨੇ, ਬਾਲਾ ਦੇ ਘਰੋਂ ਹੀ, ਉਹਨਾਂ ਦੇ ਜਵਾਈ ਦਾ ਫੋਨ ਆ ਰਿਹਾ।
ਹੂੰ
ਰਾਜੀਨਾਮੇ ਲਈ ਆ ਰਹੇ ਕਿ
ਪਤਾ ਨਹੀਂ ਭਾਜੀ, ਮੈਂ ਕੁਛ ਨਹੀਂ ਫੋਨ ਚੱਕਿਆ ਕਿਉਂਕਿ ਮੇਰੀ ਬੇਟੀ ਉੱਥੇ, ਮੈਂ ਹੁਣ ਕੱਲ੍ਹ ਦੀ ਚਾਰ ਵਜੇ ਦੀ ਗਈ, ਮੈਂ ਹੁਣ ਆਈ ਹਾਂ ਹਸਪੀਟਲ ਤੋਂ ਆਪਣੇ।
ਅਸੀਂ ਚੱਕਿਆ ਹੀ ਨਹੀਂ।
ਕੀ ਅ, ਮੰਗ ਕਰਦੇ ਹੋ ਤੁਸੀਂ?
ਬਸ ਮੇਰੇ ਬੱਚੇ ਨੂੰ ਇਨਸਾਫ ਮਿਲੇ। ਜਦੋਂ ਤੱਕ ਮੇਰੇ ਬੱਚਾ ਠੀਕ ਨਹੀਂ ਹੁੰਦਾ, ਅਸੀਂ ਐਚ ਐਸ ਸਾਹਿਬ ਕਿਉਂ ਨਹੀਂ ਵੀਡੀਓ ਵਾਇਰਲ ਦੀ ਗੱਲ ਕੀਤੀ, ਕਿੱਦਾਂ ਕੀਤੀ, ਕਿਉਂ ਕੀਤੀ, ਕਲੀਅਰ ਕਰੇ ਸਾਨੂੰ, ਕਲੀਅਰ ਕਰੇ ਸਾਨੂੰ।
ਜਿਹੜਾ ਨੇ ਵੀਡੀਓ ਵਾਇਰਲ ਕਰਨ ਦੀ ਕੀਤੀ ਹੈ, ਇਹ ਕਲੀਅਰ ਕਰੇ ਕਿ ਹਾਂ ਵੀ ਕਿਹੜੀ ਸਾਨੂੰ ਕਲੀਅਰ ਕਰੇ ਕਿੱਥੋਂ ਹੋ ਰਹੀ ਵੀਡੀਓ।
ਇਸ ਗੱਲ ਦਾ ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਨਹੀਂ ਤਾਂ ਸਾਰੇ ਅਸੀਂ ਟੱਬਰ ਨੇ ਸੁਸਾਈਡ ਕਰ ਲੈਣਾ। ਨਾਲੇ ਮੇਰੇ ਬੇਟੇ ਨੂੰ ਪਾਂਡੇ ਨਾਂ ਦਾ ਮੁੰਡਾ ਕੋਈ, ਜਿਹੜਾ ਬਾਲਾ ਦਾ ਮੁੰਡਾ ਹੈਗਾ ਸ਼ੈਂਪੀ, ਉਹ ਮੇਰੇ ਬੇਟੇ ਕੋ ਕਿਸੇ ਹੋਰ ਕੋ ਫੋਨ ਕਰਾ ਰਿਹਾ, ਮੇਰੇ ਬੇਟੇ ਨੂੰ ਮਾਰਨ ਦੀ ਧਮਕੀ ਦੇ ਰਿਹਾ।
ਹੂੰ ਹੂੰ ਹੂੰ
ਨਾਲੇ ਮੇਰੇ ਬੇਟੇ ਨੂੰ ਕਹਿ ਰਿਹਾ ਮੈਂ ਤੇਰੀ ਭੈਣ ਦੀ ਵੀਡੀਓ ਵਾਇਰਲ ਕਰ ਦਾਂਗਾ। ਠੀਕ ਹੈ, ਸਾਨੂੰ ਇਨਸਾਫ ਦੀ ਮੰਗ ਹੈ ਸਿਰਫ।
ਅੱਛਾ।
ਅਸੀਂ ਐਮ ਐਲ ਏ ਸਾਹਿਬ ਨੇ ਵੀ ਸਾਨੂੰ ਫੋਨ ਮਤਲਬ ਕਿਹਾ ਕਿ ਕੁੜੀ ਦਾ ਵਿਆਹ ਹੋ ਲੈਣ ਦਿਓ, ਫਿਰ ਅਸੀਂ ਬੈਠ ਕੇ ਗੱਲ ਕਰਾਂ। ਹਾਲੇ ਤੱਕ ਕੋਈ ਗੱਲ ਨਹੀਂ ਹੋ ਰਹੀ, ਕੋਈ ਗੱਲ ਨਹੀਂ ਹੋ ਰਹੀ।
ਤੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਕਾਰਨ ਕੀ ਸਮਝਦੇ ਹੋ?
ਹੂੰ ਅਗਲਾ ਅਗਲਾ
ਕਾਰਨ ਪਹੁੰਚ ਹੈਗੀ ਜੀ ਪੂਰੀ, ਗਲਤ ਜਾਣੀ ਹੈ, ਗਲਤ ਜਾਣੀ ਪਹੁੰਚ ਹੈਗੀ ਪੂਰੀ।
ਕਾਰਨ ਬਸ ਸਾਡੀ ਕੋਈ ਪਹੁੰਚ ਨਹੀਂ ਹੈਗੀ, ਤਾਂ ਉਹ ਤਾਂ ਸਾਡੇ ਬੱਚਿਆਂ ਨੂੰ ਸੁਸਾਈਡ ਕਿਤਾ, ਅਗਰ ਸਾਡੀ ਪਹੁੰਚ ਹੁੰਦੀ ਤਾਂ ਗੱਲ ਹੁੰਦੀ ਨਾ।
ਅਗਲੀ ਅ- ਅਗਲੀ ਰਣਨੀਤੀ ਕੀ ਹੈ ਅਗਰ ਇਨਸਾਫ ਨਾ ਮਿਲਿਆ ਤਾਂ?
ਅਸੀਂ ਸਾਰਾ ਟੱਬਰ ਸੁਸਾਈਡ ਕਰ ਲਾਂਗੇ। ਇੱਜ਼ਤਦਾਰ ਬੰਦਾ ਕੀ ਕਰੇਗਾ? ਮਰ ਹੀ ਜਾਏਗਾ ਨਾ ਫਿਰ। ਉਹ ਇੱਜ਼ਤਦਾਰ ਬੰਦਾ ਕੀ ਕਰੇਗਾ?
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਓਕੇ।
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦਾ ਜੀ, ਜਿਹੜਾ ਹੈਗਾ ਪਾਂਡਾ, ਜਿੰਨੇ ਕਿਨੇ ਮੇਰੇ ਬੇਟੇ ਨੂੰ ਗਾਲਾਂ ਕੱਢੀਆਂ ਨੇ, ਮੇਰੀ ਕੁੜੀ ਨੂੰ ਅਹ, ਗੰਦ ਮੰਦ ਬੋਲਿਆ ਹੈਗਾ, ਪਹਿਲਾਂ ਤਾਂ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਕਿ ਹਾਂ ਵੀ ਉਹ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ।
ਹੂੰ ਹੂੰ
ਉਹਨੇ ਅਹ, ਉਹਦੀ ਰਿਕਾਰਡਿੰਗ ਵੀ ਹੈਗੀ ਸਾਡੇ ਕੋਲ, ਜਿੱਦਾਂ ਬਦਤਮੀਜ਼ੀ ਨਾਲ ਬੋਲਿਆ, ਗੰਦ ਬੋਲਿਆ, ਸਾਰਾ ਕੁਝ ਹੈਗਾ।
ਸਾਡੇ ਕੋਲ ਵੀਡੀਓ ਵੀ ਹੈਗੀ ਆ।
ਤੁਹਾਡੇ ਕੋਲ ਰਿਕਾਰਡਿੰਗ ਹੈ?
ਹਾਂਜੀ, ਹੈਗੀ ਹੈ।
ਹਾਂਜੀ, ਰਿਕਾਰਡਿੰਗ ਹੈਗੀ ਹੈ। ਨਾਲੇ ਉਹ ਜਿਹੜੇ ਲੇਡੀ ਨੇ ਗਾਲਾਂ ਕੱਢੀ ਹੈ ਬਾਲਾ ਨੇ, ਉਹ ਵੀ ਰਿਕਾਰਡਿੰਗ ਹੈਗੀ ਹੈ, ਸਾਰਾ ਕੁਝ
ਉਹ ਵੀ ਰਿਕਾਰਡਿੰਗ ਹੈਗੀ ਹੈ।
ਅੱਛਾ।
ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ।
ਹੈਗਾ ਸਾਡੇ ਕੋਲ।
ਮੇਰਾ ਨਾਮ ਰੋਬਿਨ, C R P colony.
ਕਿੱਥੇ ਰਹਿਣਾ?
ਰੋਬਿਨ ਜੀ, ਅ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਅ, ਕੀ ਕਾਰਨ ਹੈ ਜੀ ਇਹਦਾ?
ਹੂੰ। ਇਹਨਾਂ ਦੀ ਬੇਟੀ ਨੂੰ ਗਲੀ ਦੇ ਵਿੱਚ ਖੜ੍ਹ ਕੇ ਉਹਨਾਂ ਨੇ ਬਹੁਤ ਗਾਲਾਂ ਕੱਢੀਆਂ ਸੀਗੀਆਂ।
ਕਿਹਨਾਂ ਨੇ ਗਾਲਾਂ ਕੱਢੀਆਂ ਔਰ ਕਿਸ ਨੂੰ ਕੱਢੀਆਂ?
ਬਾਲਾ ਨਾਮ ਦੀ ਲੇਡੀ ਦੇ।
ਅੱਛਾ, ਤੇ ਉਨ- ਉਹਨਾਂ ਵੱਲੋਂ ਜੋ ਬਾਲਾ ਨਾਮ ਲੈ ਰਹੇ ਉਸ ਔਰਤ ਵੱਲੋਂ ਕਿਸ ਨੂੰ ਗਾਲਾਂ ਕੱਢੀਆਂ ਗਈਆਂ?
ਰਿਕਾਰਡਿੰਗ ਵੀ
ਇਹਨਾਂ ਦੇ ਮ- ਮੇਰੀ ਭਾਬੀ ਹੈ।
ਅੱਛਾ।
ਹਾਂ, ਸਤਨਾਮ ਕੌਰ, ਉਹਨਾਂ ਨੂੰ ਗਾਲਾਂ ਕ- ਕੱਢੀਆਂ ਉਹਨਾਂ ਨੇ ਅਤੇ ਉਹਨਾਂ ਦੀ ਗੁੜੀਆ ਨੂੰ ਬਹੁਤ
ਕੀ ਕਾਰਨ ਸੀ ਗਾਲਾਂ ਕੱਢਣ ਦਾ?
ਗਲਤ ਗੱਲਾਂ ਕਹੀਆਂ ਉਹਨਾਂ ਨੇ ਬਹੁਤ।
ਕੀ ਕਾਰਨ ਸੀ, ਕਿਉਂ ਕੱਢੀਆਂ ਨੇ?
ਕਾਰਨ ਦਾ ਤਾਂ ਸਾਨੂੰ ਪਤਾ ਨਹੀਂ ਗਾ, ਕੁਛ ਪਤਾ ਹੀ ਨਹੀਂ ਲੱਗਿਆ।
ਸਮਝ ਹੀ ਨਹੀਂ ਆਇਆ ਕਾਰਨ।
ਸਵੇਰੇ ਦਸ ਵਜੇ ਆਏ ਤਾਂ ਪੂਰੀ ਗਲੀ ਮੁਹੱਲਾ ਇਕੱਠਾ ਹੋਇਆ ਪਿਆ ਸੀ।
ਤੇ ਕਿਸ ਅ, ਵੇਲੇ ਗਾਲਾਂ ਕੱਢੀਆਂ, ਦਿਨ ਵੇਲੇ, ਰਾਤ ਵੇਲੇ?
ਸਵੇਰੇ ਸਵੇਰੇ ਦਸ ਅੱਠ ਆਹੀ ਤਾਂ ਦਸ ਕੁ ਵਜੇ ਟਾਈਮ ਸੀਗਾ।
ਦਸ
ਪਹਿਲਾਂ ਵੀ ਕਦੇ ਇਸ ਤਰ੍ਹਾਂ ਹੋਇਆ ਤੁਹਾਡਾ?
ਨਹੀਂ।
ਤੇ ਬਿਨਾਂ ਕਾਰਨ ਤੋਂ ਕੌਣ ਗਾਲਾਂ ਕੱਢ ਰਿਹਾ? ਕੋਈ ਕੀ ਕਾਰਨ ਸਮਝਦੇ ਇਹਦਾ?
ਕਾਰਨ ਕਾਰਨ ਪੁੱਛਿਆ ਜੀ, ਕਾਰਨ ਉਹ ਕੁਛ ਹੈ ਹੀ ਨਹੀਂ ਕੋਈ ਵੀ ਕਾਰਨ।
ਕਾਰਨ ਦਾ ਕੁਛ ਪਤਾ ਹੀ ਨਹੀਂ ਲੱਗਿਆ ਕਿਉਂ ਗਾਲਾਂ ਕੱਢੀਆਂ, ਕਿਉਂ ਨਹੀਂ ਕੱਢੀਆਂ। ਮੇਰੀ ਭਤੀਜੀ ਲੱਗਦੀ ਹੈ।
ਤੁਹਾਡੀ ਭਤੀਜੀ ਲੱਗਦੀ ਹੈਗੀ ਹੈ, ਤੇ ਕੀ ਕਾਰਨ ਸੀ ਉਸਨੇ ਜਿਹੜਾ ਆਪਣੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਹੈ?
ਉਸ ਕੁੜੀ ਨੂੰ ਗਲੀ ਮੁਹੱਲੇ 'ਚ ਕਾਫੀ ਗਾਲਾਂ ਗੁਲਾਂ ਕੱਢੀਆਂ ਗਈਆਂ ਉਸ ਲੇਡੀਜ਼ ਵੱਲੋਂ।
ਕਿਸ ਵੱਲੋਂ?
ਪਤਾ ਨਹੀਂ ਇਹਨਾਂ ਦਾ ਕੋਈ ਘਰ ਦਾ ਕੋਈ ਮੈਟਰ, ਘਰ ਦਾ ਮੈਟਰ ਨਹੀਂ ਸੀਗਾ ਇਹਨਾਂ ਦਾ ਕੋਈ ਫੈ-
ਜਿਵੇਂ ਬਾਲਾ ਨਾਮ ਦੀ ਲੜਕੀ ਦੇ ਉਹਨੇ ਔਰਤ ਨੇ ਗਾਲਾਂ ਕੱਢੀਆਂ।
ਹਾਂ ਹਾਂ, ਬਾਲਾ ਨਾਮ ਦੀ ਲੜਕੀ ਔਰਤ ਨੇ ਗਾਲਾਂ ਕੱਢੀਆਂ।
ਬਾਲਾ ਨਾਂ ਦੀ ਜੋ ਔਰਤ ਹੈ ਉਸਨੇ ਗਾਲਾਂ ਕੱਢੀਆਂ ਤੇ ਉਸ ਦੀ ਕੰਪਲੇਂਟ ਕੀਤੀ ਗਈ ਸੀ ਪੁਲਿਸ ਨੂੰ?
ਹੂੰ। ਕੰਪਲੇਂਟ ਇਹਨਾਂ ਨੇ ਕੀਤੀ ਹੈ ਜੀ।
ਠੀਕ ਹੈ, ਤੇ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਕੋਈ ਕਾਰਵਾਈ ਨਹੀਂ ਹੋਈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਮਿਲਣਾ ਚਾਹੀਦਾ। ਗੁੜੀਆ ਇਹਨਾਂ ਦੀ ਹਸਪੀਟਲ 'ਚ ਹੈਗੀ ਆ।
ਅੱਛਾ।
ਸੁਸਾਈਡ ਕਰਨ ਦਾ ਕੀਤਾ ਉਹਨੇ।
ਸਿਸਟਰ ਦਾ ਨਾਮ ਹਰਲੀਨ ਕੌਰ ਹੈ, ਇੱਕੀ ਸਾਲ ਉਮਰ ਹੈ ਉਹਦੀ। ਤੇ ਸਾਡੇ ਨਾਲ ਇੱਕ ਗੁਆਂਢਣ ਹੈਗੀ ਆ, ਉਹ ਦੇਹ ਵਪਾਰ ਦਾ ਧੰਦਾ ਕਰਦੀ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜ਼ੀਰੋ ਦੋ ਸੌ ਚੁਰਾਸੀ ਨੰਬਰ ਉਹਦੇ, ਛਿਆਲੀ ਨੰਬਰ ਉਹਦੀ ਐਫ ਆਈ ਆਰ ਵੀ ਦਰਜ ਹੈਗੀ ਹੈ ਉਹਦੇ ਨਾਂ ਤੇ ਕਿ ਆਹ ਦੇਹ ਵਪਾਰ ਦਾ ਧੰਦੇ ਦੇ ਕਰਕੇ, ਠੀਕ ਹੈ।
ਛਿਆਲੀ
ਤੇ ਇਹ ਲੇਡੀ ਦੇ ਨਾਲ ਕੀ ਨਾਮ ਆ, ਸਾਡੀ ਕੋਈ ਰ- ਰੰਜਿਸ਼ਬਾਜੀ ਕੁਛ ਨਹੀਂ ਸੀਗਾ।
ਉਹਦਾ ਪਰਚਾ ਵੀ ਪਿਆ
ਇਹ ਇਹਨੇ ਕੀ ਨਾਮ ਆ, ਸਾਨੂੰ ਪੰਦਰਾਂ ਵੀਹ ਦਿਨ ਹੋ ਗਏ, ਸਾਨੂੰ ਇੰਨਾ ਫਰਸਟ੍ਰੇਟ, ਇੰਨਾ ਟੌਰਚਰ ਕੀਤਾ ਹੋਇਆ ਕਿ ਹਾਂ ਵੀ ਅ, ਮਤਲਬ ਸਾਡਾ ਘਰੋਂ ਬਾਹਰ ਨਿਕਲਣਾ ਔਖਾ ਕੀਤਾ ਪਿਆ।
ਮੁੰਡਿਆਂ ਤੋਂ ਗਾਲਾਂ ਹੀ ਪਵਾਈਆਂ, ਸਾਡੇ ਵੀਡੀਓ ਰਿਕਾਰਡਿੰਗ ਹੈਗੀ,
ਤੇ ਸਾਡੇ ਘਰ ਦੇ ਥੱਲੇ ਆ ਕੇ ਕਦੇ ਅ, ਗਾਲਾਂ ਕੱਢਦੀ ਹੈ, ਕਦੇ ਕੋ- ਕੀ ਨਾਮ ਆ, ਕਦੇ ਕਿਸੇ ਮ- ਬਾਹਰੋਂ ਮੁੰਡਿਆਂ ਤੋਂ ਫੋਨ ਕਰਾ ਕੇ ਸਾਨੂੰ ਧਮਕਾਉਂਦੀ ਹੈ ਕਿ ਅਸੀਂ ਇਹ ਕਰ ਦਾਂਗੇ, ਅਸੀਂ ਇਹ ਕਰ ਦਾਂਗੇ।
ਸਾਰੀ ਰਿਕਾਰਡਿੰਗ ਹੈਗੀ।
ਫਿਰ ਕ- ਫਿਰ ਕਦੇ ਕੀ ਨਾਮ ਆ, ਅੱਜ ਮੇਰੀ ਸਿਸਟਰ ਥੱਲੇ ਸਬਜ਼ੀ ਲੈਣ ਗਈ ਹੈ ਦੁਗਰੀ ਮਾਰਕੀਟ ਤੱਕ, ਦੁਗਰੀ ਮਾਰਕੀਟ ਤੱਕ ਗਈ ਆ, ਉੱਥੇ ਕੀ ਨਾਮ ਆ, ਉਹਨੂੰ ਦੋ ਮੁੰਡੇ ਰੋਕ ਕੇ ਕਹਿੰਦੇ ਪਏ ਆ ਤੇਰੀ ਵੀਡੀਓ ਕਿਹੜੀ ਹੈਗੀ, ਸਾਨੂੰ ਵੀ ਦੇ ਦੇ। ਮੈਂ- ਇਹ- ਇਹਨੇ ਸਾਰੇ ਪਾਸੇ ਗੱਲ ਫੈਲਾਤੀ ਹੋਈ ਹੈ ਕਿ ਹਾਂ ਵੀ ਮੇਰੀ ਕੋ ਤੇਰੀ ਕੁੜੀ ਦੀ ਮੇਰੇ ਕੋਲ ਵੀਡੀਓ ਪਈ ਆ, ਮੈਂ ਇਹ ਕਰ ਦੂੰਗੀ, ਮੈਂ ਉਹ ਕਰ ਦੂੰਗੀ, ਜਦ ਕਿ ਇੱਦਾਂ ਦਾ ਕੁਝ ਨਹੀਂ ਹੈ।
ਮੁੰਡੇ ਧਮਕੀ ਦਿੰਦੇ
ਮੇਰੀ ਸਿਸਟਰ ਉਹਦੀ ਇੰਸਟਾਗ੍ਰਾਮ I D ਜ਼ਰੂਰ ਹੈ, ਉਹਦੇ ਤੇ ਸਿਰਫ ਇੱਕ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਸਾਰੇ ਬੱਚੇ ਰੀਲਾਂ ਵਗੈਰਾ ਬਣਾਉਂਦੇ ਆ, ਉਹ ਰੀਲਾਂ ਜ਼ਰੂਰ ਹੈਗੀਆਂ ਨੇ, ਲੇਕਿਨ ਮੇਰੀ ਸਿਸਟਰ ਨੂੰ ਆਹ ਗੱਲ ਕਹਿ ਕੇ ਉਹਨੂੰ ਟੌਰਚਰ ਕੀਤਾ ਜਾ ਰਿਹਾ। ਦਸ ਦਿਨ ਹੋ ਗਏ ਡਿਪਰੈਸ਼ਨ ਡਿਪਰੈਸ਼ਨ ਦੇ ਵਿੱਚ ਆ।
ਪੰਦਰਾਂ ਦਿਨ ਹੋ ਗਏ
ਅੱਜ ਜਿਹੜਾ ਟ੍ਰੈਜੇਡੀ ਵਾਪਰੀ ਹੈ, ਉਹ ਕੀ ਕਾਰਨ ਹੈ, ਕੀ ਖਾਧਾ ਉਹਨਾਂ ਨੇ?
ਉਹਦਾ ਕਾਰਨ ਇਹ ਉਹਨੇ ਖਾਧਾ, ਇਹ ਸਾਨੂੰ ਵੀ ਨਹੀਂ ਪਤਾ ਪ੍ਰੋਪਰ ਕੀ ਖਾਧਾ ਹੈ। ਕਿ ਅਮ, ਉਹਨੇ ਘਰੇ ਮੈਡੀਸਿਨਸ ਪਈਆਂ ਸੀ, ਮੰਮਾ ਦੀ ਡਿਪਰੈਸ਼ਨ ਦੀ ਗੋਲੀਆਂ ਚੱਲਦੀਆਂ, ਤੇ ਉਹਨੇ ਚੱਕ ਕੇ, ਡਾਕਟਰ ਤਾਂ ਇਹੀ ਕਹਿ ਰਿਹਾ ਕਿ ਦਸ ਬਾਰਾਂ ਗੋਲੀਆਂ ਉਹਨੇ ਇਕੱਠੀਆਂ ਖਾ ਲਈਆਂ ਨੇ, ਜ- ਜ- ਜਿਹਦੇ ਕਰਕੇ ਮੇਰੀ ਅ, ਅ, ਹੋਸ਼ 'ਚ ਨਹੀਂ ਆ ਰਹੀ ਮੇਰੀ ਕੁੜੀ।
ਚੌਵੀ ਘੰਟੇ
ਪੁਲਿਸ ਕੰਪਲੇਂਟ ਵਗੈਰਾ ਕੋਈ ਹੋਈ ਪਈ ਹੈ?
ਪੁਲਿਸ ਕੰਪਲੇਂਟ, ਪੁਲਿਸ ਦੇ ਕੋਈ ਨਹੀਂ ਕਾਰਾ ਕੁਛ ਕਰ ਰਹੀ, ਕਿਉਂਕਿ ਪ- ਅਸੀਂ ਉਹਨਾਂ ਕੋਲ ਗਏ ਆ, ਉਹਨਾਂ ਦੀ ਕੁੜੀ ਦਾ ਵਿਆਹ ਸੀਗਾ।
ਪਹਿਲਾਂ ਹੋਈ ਪਈ
ਉਹਨਾਂ ਨੇ ਕਿਹਾ ਕਿ ਹਾਂ ਵੀ ਅ, ਸਾਡੀ ਕੁੜੀ ਦਾ ਇਹਨਾਂ ਦੀ ਕੁੜੀ ਦਾ ਵਿਆਹ ਹੋ ਲੈਣ ਦਿਓ, ਉਸ ਤੋਂ ਬਾਅਦ ਦੇਖਦੇ ਹਾਂ ਅਸੀਂ।
ਉਹ ਵਿਆਹ ਹੋ ਲੈਂਦਾ।
ਉਹਨਾਂ ਨੇ ਵੀ ਉਦੋਂ ਢਿੱਲ ਵਰਤੀ। ਉਹ ਉਦੋਂ ਵੀ ਰ- ਰੋਜ਼ ਲੇਟ ਨਾਈਟ ਤੱਕ ਕਦੇ ਗਾਣੇ ਲਾਉਂਦੇ ਸੀ, ਕਦੇ ਹੇਕਾਂ ਮਾਰਦੇ ਸੀ ਘਰ ਦੇ ਥੱਲੇ ਆ ਕੇ, ਕਦੇ ਉੱਚੀ ਉੱਚੀ ਬੜਕਾਂ ਮਾਰਦੇ।
ਕਿਹੜਾ ਥਾਣਾ ਹੈ? ਕਿਹੜਾ ਥਾਣਾ ਹੈ?
ਦੁੱਗਰੀ ਥਾਣੇ।
ਰਾਤੀ ਡੇਢ ਡੇਢ ਵਜੇ ਪਟਾਕੇ ਵਜਾਉਂਦੇ ਰਹੇ ਆ।
ਜਿਹੜੇ ਨਵੇਂ ਐਸਐਚਓ ਆਏ, ਉਹਨਾਂ ਦੀ ਨੌਲੇਜ 'ਚ ਗੱਲਬਾਤ ਹੈਗੀ ਹੈ?
ਇਹ ਹੁਣ ਅ, ਇਸ ਚੀਜ਼ ਦਾ ਨੌਲੇਜ ਮੈਨੂੰ ਕਨਫਰਮ ਨਹੀਂ ਹੈ ਕਿ ਉਹਨਾਂ ਦੇ ਨੌਲੇਜ ਹੈਗੀ ਹੈ ਕਿ ਨਹੀਂ ਹੈਗੀ, ਬਟ ਅਸੀਂ ਜਿਹੜਾ ਜਿੱਥੇ ਅ, ਮਤਲਬ ਜਿਨ੍ਹਾਂ ਕੋਲ ਦਰਖਾਸਤ ਲਿਖਾਈ ਸੀ, ਉਹਨਾਂ ਦਾ ਉਹਨਾਂ ਅ, ਸਾਹਿਬ ਬਹਾਦਰ ਨੇ ਇਹੀ ਕਿਹਾ ਕਿ ਹਾਂ ਵੀ ਉਹਨਾਂ ਦਾ ਵਿਆਹ ਟੱਪ ਲੈਣ ਦਿਓ ਉਹਨਾਂ ਨੇ।
ਕਿਹੜੇ ਕੌਣ ਆਈਓ ਕੌਣ ਸੀ? ਉਹ ਸੁਖਦੇਵ ਸੁਖਦੇਵ ਠੀਕ ਹੈ ਜੀ, thank you.
ਸੁਖਦੀਪ ਸੁੱਖੀ। ਹਾਂਜੀ।
ਹਾਲੇ ਸਾਡੇ ਕੋਲ ਕੋਈ ਅ, ਕੋਈ ਡਾਕਟਰੀ ਰੁਕਾ ਵਗੈਰਾ ਜਾਂ ਹਸਪੀਟਲ ਦੇ ਵਿੱਚੋਂ ਕੋਈ ਮੈਸੇਜ ਨਹੀਂ ਆਇਆ। ਉਹਦਾ ਫਾਦਰ ਆਇਆ ਹੈ, ਅ, ਉਹਦਾ ਨਾਂ ਨਾਮ ਹੈਗਾ ਕਵਲਪ੍ਰੀਤ ਸਿੰਘ ਇਲੀਸ ਰਾਜਾ।
ਜੀ
ਉਹਨਾਂ ਨੇ ਇੱਕ ਕੰਪਲੇਂਟ ਦਿੱਤੀ ਆ ਅੰਮ੍ਰਿਤਪਾਲ ਕੌਰ ਦੇ ਖਿਲਾਫ ਵੀ ਉਹਦਾ ਕੋਈ ਝਗੜਾ ਹੋਇਆ ਸੀਗਾ।
ਜੀ।
ਉਸ ਸੰਬੰਧੀ ਹਾਲੇ ਮੇਰੇ ਕੋਲ ਹੁਣੇ ਆਏ ਨੇ ਤੇ ਅਸੀਂ ਵੈਰੀਫਾਈ ਕਰ ਰਹੇ ਹਾਂ। ਜੋ ਵੈਰੀਫਾਈ ਕਰਕੇ ਫੈਕਟਸ ਆਉਣਗੇ, ਅਸੀਂ ਉਵੇਂ ਬਣਦੀ ਕਾਨੂੰਨੀ ਕਾਰਵਾਈ ਕਰ ਦਾਂਗੇ ਜੀ।
ਸਰ, ਕੋਈ ਜਿਹੜੀ ਦੂਜੀ ਪਾਰਟੀ ਹੈ, ਉਹਨਾਂ ਦਾ ਕੋਈ ਨਾਮ ਹੈ? ਉਹਨਾਂ ਤੇ ਕੋਈ ਪਹਿਲਾਂ ਵੀ ਕਹਿ ਰਹੇ ਕੋਈ ਧਾਰਾ ਸੀਰੀਅਸ ਦਰਜ ਹੈ, ਉਹਦੇ ਬਾਰੇ ਕੀ ਕਹਿਣਾ ਸਰ?
ਉਹ ਹਲੇ ਅ, ਅਸੀਂ ਉਹਦਾ ਪ੍ਰੀਵੀਅਸ ਰਿਕਾਰਡ ਚੈੱਕ ਕਰਨਾ ਜੀ ਹਲੇ।
ਠੀਕ ਹੈ ਸਰ।
ਹਾਂਜੀ।
ਤੇ ਸਰ, ਜਿਹੜੀ ਇਹ ਕੰਪਲੇਂਟ ਹੈ, ਇਹ ਅੰਮ੍ਰਿਤਪਾਲ ਕੌਰ ਦੇ ਉੱਤੇ ਕੋਈ ਵੀਡੀਓ ਨੂੰ ਵੀ ਵਾਇਰਲ ਲੈਣ ਤੇ ਮੁੱਦਾ ਇਹਦਾ ਸਾਹਮਣੇ ਆਇਆ?
ਨਹੀਂ, ਹਾਲੇ ਅਸੀਂ ਸੁਣ ਰਹੇ ਹਾਂ, ਗੱਲ ਹੀ ਸੁਣ ਰਹੇ ਹਾਂ ਹਾਲੇ ਤਾਂ।
ਠੀਕ ਹੈ ਸਰ, thank.
ਹਾਂਜੀ, ਗੱਲ ਸੁਣ ਰਹੇ ਹਾਂ, ਗੱਲ ਸੁਣ ਕੇ ਦੱਸ ਦਾਂਗੇ ਜੀ।